ਪੰਜਾਬ ਸਰਕਾਰ ਵੱਲੋਂ ਲਗਾਤਾਰ ਕੋਈ ਨਾ ਕੋਈ ਨਿਯੁਕਤੀ, ਚਾਹੇ ਪ੍ਰਸ਼ਾਸਨਿਕ ਤੌਰ ਤੇ ਵੱਡੇ ਫੇਰਬਦਲ ਕੀਤੇ ਜਾਂਦੇ ਆ ਜਾਂ ਫਿਰ ਕਿਸੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਸਥਾਪਿਤ ਕੀਤੇ ਜਾਂਦੇ ਆ। ਹੁਣ ਜਿਹੜੀਆਂ ਨਿਯੁਕਤੀਆਂ ਹੋਈਆਂ ਨੇ, ਉਸ ਨੂੰ ਲੈ ਕੇ ਮੁੜ ਤੋਂ ਸਵਾਲ ਉੱਠੇ ਨੇ। ਵਿਰੋਧੀ ਸਿਆਸੀਆਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਕਿ ਕਿਵੇਂ ਬਾਹਰਲਿਆਂ ਨੂੰ, ਦਿੱਲੀ ਵਾਲਿਆਂ ਨੂੰ, ਯੂਪੀ ਵਾਲਿਆਂ ਨੂੰ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ ਨੇ, ਚੇਅਰਮੈਨੀਆਂ ਵੰਡ ਕੌਣ ਰਿਹਾ? ਆਖਰਕਾਰ ਵੱਡੇ ਸਵਾਲ ਖੜੇ ਹੋ ਗਏ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਨਵੀਂ ਗੱਲ ਨਹੀਂ ਹੋ ਗਈ। aam aadmi party ਨੇ ਬਾਹਰਲੇ ਸੂਬਿਆਂ ਤੋਂ ਲਿਆ ਕੇ ਜੇ ਚੇਅਰਮੈਨ ਦਿੱਤੀਆਂ ਤੇ ਇਹ ਤਾਂ ਗੱਲ ਪੁਰਾਣੀ ਹੋ ਗਈ ਆ। ਤੁਸੀਂ ਦੇਖੋ, ਜਿਹੜੀ ਰੇਰਾ ਸੀ, ਪੰਜਾਬ ਸਟੇਟ ਰੈਗੂਲੇਟਰੀ ਅਥਾਰਟੀ, ਉਹਦਾ ਚੇਅਰਮੈਨ ਸੱਤਿਆ ਗੋਪਾਲਨ ਦਿੱਲੀ ਕਾਡਰ ਦਾ ਆਈਏਐਸ ਆਫੀਸਰ ਸੀ, ਦਿੱਲੀ ਦੇ ਵਿੱਚ ਐਡੀਸ਼ਨਲ ਚੀਫ ਸੈਕਟਰੀ ਦਾ ਅਹੁਦਾ ਸੀ, ਅਰਵਿੰਦ ਕੇਜਰੀਵਾਲ ਸਾਹਿਬ ਦੇ ਬਹੁਤ ਕਰੀਬੀ ਸੀ। ਫਿਰ ਦੋ ਆਈਆਰਐਸ ਮੈਂਬਰ ਲਾ ਦਿੱਤੇ, ਉਹ ਵੀ ਬਾਹਰਲੇ ਸੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਚੇਅਰਮੈਨ ਆ ਸਤਵੰਤ ਕੌਰ ਬੇਦੀ, ਉਹ ਵੀ ਲਖਨਊ ਦੇ ਕਿ ਦਿੱਲੀ ਦੇ ਸੀ, ਦਿੱਲੀ ਦੇ ਵਿੱਚ ਕੰਮ ਕੀਤਾ ਹੈਗਾ। ਫਿਰ ਚਾਹੇ ਸੰਦੀਪ ਪਾਠਕ ਸਾਹਿਬ ਲਾ ਲਓ, ਚਾਹੇ ਰਾਘਵ ਚੱਢਾ ਸਾਹਿਬ ਲਾ ਲਓ, ਉਹ ਵੀ ਤਾਂ ਬਾਹਰਲੇ ਹੀ ਆ ਨਾ, ਉਹਨਾਂ ਨੂੰ ਵੀ ਫਿਰ ਨੋਮੀਨੇਟ ਕੀਤਾ ਗਿਆ ਨਾ। ਇਹ ਹੁਣ ਇਹ ਰੂਟੀਨ ਵਾਲੀਆਂ ਗੱਲਾਂ ਹੋ ਗਈਆਂ। ਹੁਣ ਦੇਖੋ, ਅਠੱਤੀ ਉਨਤਾਲੀ ਮਹੀਨੇ ਹੋ ਗਏ ਨੇ, ਪੰਜਾਬ ਦੇ ਲੋਕਾਂ ਨੂੰ ਆਦਤ ਪਾ ਲੈਣੀ ਚਾਹੀਦੀ ਹੈਗੀ। ਹਾਲੇ ਜਿਹੜੇ ਚੌਦਾਂ ਪੰਦਰਾਂ ਮਹੀਨੇ ਨੇ, ਹੋ ਸਕਦਾ ਉਹਨਾਂ ਦੇ ਵਿੱਚ ਹੋਰ ਪੰਜਾਬ ਸਰਕਾਰ ਨਿਯੁਕਤੀਆਂ ਕਰੇ। ਪੰਜਾਬ ਨੂੰ ਆਦਤ ਪਾ ਲੈਣੀ ਚਾਹੀਦੀ ਹੈਗੀ ਹੈ ਕਿ ਜੇ ਸਰਕਾਰ, ਦੇਖੋ ਤੁਸੀਂ ਲੋਕਾਂ ਨੂੰ ਇਹਨਾਂ ਨੂੰ ਮੌਕਾ ਦਿੱਤਾ, ਚੁਣ ਕੇ ਭੇਜਿਆ, ਉਹਨਾਂ ਦੀ ਸਰਕਾਰ, ਉਹ ਹੁਣ ਜੋ ਜੋ ਮਰਜ਼ੀ ਕਰਨ, ਜਿੱਥੋਂ ਮਰਜ਼ੀ ਚੇਅਰਮੈਨ ਲਾਉਣ। ਹਾਲਾਂਕਿ ਪੰਜਾਬ ਦੇ ਵਿੱਚ ਉਹ ਲੋਕ ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਤੋਂ ਝਾੜੂ ਝਾੜੂ ਗਲੀਆਂ ਗਲੀਆਂ ਜਾ ਕੇ ਨਾਅਰੇ ਪਾਏ, ਉਹ ਵਿਚਾਰੇ ਨਜ਼ਰਅੰਦਾਜ਼ ਹੋ ਰਹੇ ਨੇ, ਪਰ ਕਈ ਲੱਗ ਵੀ ਰਹੇ ਨੇ। ਇਸ ਕਰਕੇ ਹੁਣ ਠੀਕ ਹੈ, ਇੱਕ ਵਿਰੋਧੀਆਂ ਦਾ ਮੁੱਦਾ ਬਣ ਗਿਆ। bikram majithia ਦੀ ਸਟੇਟਮੈਂਟ ਆ ਗਈ ਆ, ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਸਟੇਟਮੈਂਟ ਆ ਗਈ ਆ, ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ ਸਟੇਟਮੈਂਟ ਆ ਗਈ ਆ ਕਿ ਪੰਜਾਬ 'ਚ ਕੀ ਹੋ ਰਿਹਾ। aam aadmi party ਦੇ ਤੁਹਾਡੇ ਜਿਹੜੇ ਭਮੱਕੜ ਆ, ਉਹ ਵੀ ਵਿਚਾਰੇ ਫੂੰ ਫਾਂ ਕਰਦੇ ਫਿਰਦੇ ਹੈਗੇ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਪਰ ਸਵਾਲ ਹੈ ਕਿ ਜਿਹੜੇ ਲਗਾਏ ਜਾ ਰਹੇ ਨੇ ਉਹ ਉਹ ਕਿੰਨੇ ਕੀ ਖਰੇ ਨੇ ਐਜੂਕੇਸ਼ਨ ਦੇ ਹਿਸਾਬ ਦੇ ਤੌਰ ਤੇ ਤੇ ਤਜਰਬੇ ਦੇ ਆਧਾਰ ਤੌਰ ਤੇ। ਹੁਣ ਜਿਹੜੀ ਇੱਕ ਗੱਲ ਆ ਰਹੀ ਹੈ ਕਿ ਜਿਹੜੇ ਸਾਡਾ ਪੰਜਾਬ pollution control board ਆ, ਇਹਦਾ ਜਿਹੜਾ ਚੇਅਰਮੈਨ ਆ, ਉਹਦੀ ਜਿਹੜੀ ਡਿਗਰੀ ਹੋਣੀ ਚਾਹੀਦੀ ਹੈ ਸਾਇੰਸ ਦੇ ਵਿੱਚ, ਇੰਜੀਨੀਅਰਿੰਗ ਦੀ ਡਿਗਰੀ ਹੋਣੀ ਚਾਹੀਦੀ ਹੈ, ਉਹਦੇ 'ਚ ਉਹ ਹੀ ਲੱਗ ਸਕਦਾ, ਦੂਜਾ ਆਮ ਬੰਦਾ ਨਹੀਂ ਲੱਗ ਸਕਦਾ। ਕੈਪਟਨ ਅਮਰਿੰਦਰ ਸਿੰਘ ਵੇਲੇ ਇੱਕ ਸਾਬਕਾ ਐਮ ਐਲ ਏ ਨੇ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਐਕਟ ਆ, ਉਹਦੇ 'ਚ ਘੱਟੋ ਘੱਟ ਮੈਨੂੰ ਲੱਗਦਾ ਜੋਗ੍ਰਾਫੀ ਦੀ ਉਹਦੀ ਕੋਲ ਪੜ੍ਹਾਈ ਹੋਣੀ ਚਾਹੀਦੀ ਹੈਗੀ ਆ, ਕੋਈ ਨਾ ਕੋਈ ਇਹਦਾ ਸਾਇੰਸ ਜਾਂ ਜੋਗ੍ਰਾਫੀ ਦੀ ਇਹ ਹੋਣੀ ਚਾਹੀਦੀ ਡਿਗਰੀ, ਫਿਰ ਉਹ ਐਲੀਜੀਬਲ ਆ। ਹੁਣ ਇਹਦੇ 'ਚ ਸਵਾਲ ਹੈ ਕਿ ਕਿ ਜਿਹੜੇ bikram majithia ਹੋਣੀ ਵੀ ਲਿਖਦੇ ਨੇ ਕਿ pollution control board technical ਹੋਣ ਦੇ ਨਾਲ ਨਾਲ N G national green tribunal ਦੀ ਗਾਈਡਲਾਈਨ ਹੈ ਕਿ ਇੱਥੇ ਇੰਜੀਨੀਅਰਿੰਗ ਦੀ ਐਨਵਾਇਰਮੈਂਟ ਦੀ ਡਿਗਰੀ ਹੋਵੇ, ਜਿਹਨੂੰ ਸਮਝੋ ਉਹੀ ਲੱਗ ਸਕਦਾ। ਪਰ ਉਹ ਕਹਿ ਰਹੇ ਕਿ ਇੱਥੇ ਸਾਰੀਆਂ ਧੱਜੀਆਂ ਉਡਾਉਂਦੇ ਹੋਏ ਦਿੱਲੀ ਦੀ reena gupta, ਜਿਹਦੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਦੇ ਨਾਲ ਵੀ ਫੋਟੋ ਆ ਰਹੀ ਹੈ, ਤੇ ਉਹ reena gupta aam aadmi party ਦੀ ਦਿੱਲੀ ਦੇ ਵਿੱਚ ਸਪੋਕਸਪਰਸਨ ਆ, ਉਹਨੂੰ ਇੱਥੇ ਚੇਅਰਮੈਨ ਲਗਾ ਦਿੱਤਾ ਗਿਆ, ਜਿਹੜੀ ਪੰਜਾਬ ਦੀ ਵੀ ਨਹੀਂ ਹੈ, ਗੈਰ ਪੰਜਾਬੀ, ਉਸ ਨੂੰ pollution control board ਦਾ ਚੇਅਰਪਰਸਨ ਅਪਾਇੰਟ ਕੀਤਾ। ਕੀ ਇਹ ਲੁੱਟਣ ਦਾ ਨਵਾਂ ਤਰੀਕਾ? ਦੇਖ ਲਓ ਬਦਲਾਅ ਦੀ ਸਰਕਾਰ ਦੇ ਰੰਗ।
ਤੇ ਉਹ ਕਹਿ ਰਹੇ ਕਿ ਪੰਜਾਬ ਸਰਕਾਰ ਹੁਣ ਈਸਟ ਇੰਡੀਆ ਕੰਪਨੀ ਦਾ ਇੱਕ ਤੋਤਾ ਬਣ ਕੇ ਰਹਿ ਗਈ ਆ। ਹੁਣ ਇਹ ਸਵਾਲ ਆ ਗਿਆ। ਔਰ ਦੂਜਾ ਇੱਕ ਨਾਲ ਲਾਤਾ ਇਹਨਾਂ ਨੇ, ਕਹਿੰਦੇ ਕਿ ਸੰਦੀਪ ਪਾਠਕ ਸਾਹਿਬ ਦਾ ਕੋਈ ਪੀਏ ਆ ਨਾ, ਦੀਪਕ ਚੌਹਾਨ ਸਾਹਿਬ, ਦੀਪਕ ਚੌਹਾਨ ਸਾਹਿਬ ਨੂੰ ਲਾਤਾ ਵਾ ਕਿਸੇ ਹੋਰ ਬੋਰਡ ਦਾ ਚੇਅਰਮੈਨ।
ਦੀਪਕ ਚੌਹਾਨ,
ਹੁਣ ਅਗਲਿਆਂ ਦੀ ਚੱਲਦੀ ਆ, ਜਿਹਨੂੰ ਮਰਜ਼ੀ ਲਾਉਣ। ਹੁਣ ਤੁਸੀਂ ਦੇਖਣਾ ਕਿ ਤੁਸੀਂ ਕੀ ਕਰ ਸਕਦੇ ਹੋ। ਉਹਨਾਂ ਨੇ ਜੋ ਕਰਨਾ ਉਹ ਕਰ ਰਿਹਾ। ਸਰਕਾਰ ਕਿਉਂਕਿ ਚੁਣੀ ਹੋਈ ਸਰਕਾਰ ਆ, ਲੋਕਤੰਤਰ ਆ, ਸੰਵਿਧਾਨ ਆ, ਉਹਦੇ 'ਚ ਰਹਿ ਕੇ ਜਿਹਨੂੰ ਵੀ ਲਾ ਸਕਦੇ ਹੈਗੇ ਨੇ। ਹੁਣ ਤੁਸੀਂ ਗਾਂਹ ਕੀ ਕਰਨਾ ਉਹ ਤੁਹਾਡੇ ਹੱਥ ਫੈਸਲਾ। ਹੁਣ ਲੋਕਾਂ ਨੇ ਜਿਹੜੀਆਂ ਵਾ ਚੀਕਾਂ ਹੀ ਮਾਰ ਰਹੇ ਹੈਗੇ ਨਾ, ਇਸ ਕਰਕੇ ਹੁਣ ਇੱਥੇ ਕਰ ਕੀ ਕਰਦੇ। ਪ੍ਰਗਟ ਸਿੰਘ ਹੁਣਾਂ ਦੇ ਵੀ ਸਟੇਟਮੈਂਟ, ਮਤਲਬ ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਪ੍ਰਗਟ ਸਿੰਘ, ਚਾਹੇ ਸੁਖਪਾਲ ਸਿੰਘ ਖਹਿਰਾ, ਹੁਣ ਇਹ ਇੱਕ ਕਹਿ ਸਕਦੇ ਕਿ ਤੁਸੀਂ ਆਪਣੇ ਆਪ ਨੂੰ ਤੌਖਲਾ ਜੀ ਕਰਨ ਵਾਲੀ ਗੱਲ ਆ। ਹੁਣ ਸੁਖਪਾਲ ਸਿੰਘ ਕਹਿ ਰਹੇ ਨੇ ਕਿ ਜਿਹੜਾ ਚੇਅਰਮੈਨ ਲਾਇਆ ਗਿਆ ਉਹ ਯੂਪੀ ਦਾ, ਉਧਰੋਂ ਦਿੱਲੀ ਤੋਂ ਬੀਬੀ reena gupta ਨੂੰ pollution control board ਦਾ ਚੇਅਰਮੈਨ ਲਗਾ ਦਿੱਤਾ ਗਿਆ। ਹੁਣ ਇਹ ਸਰਕਾਰ ਲਗਾ ਰਹੀ ਹੈ। ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਕਹਿੰਦੇ ਕਿ ਸਾਨੂੰ ਲੋਕਾਂ ਨੇ ਚੁਣਿਆ, ਅਸੀਂ ਜਿਹਨੂੰ ਮਰਜ਼ੀ ਲਾਈਏ, ਗੱਲ ਤਾਂ ਇਹ ਹੋ ਗਈ ਨਾ। ਹੁਣ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਠੀਕ ਹੈ ਕਿ ਇਸ ਟਾਈਮ ਜਿਹੜੇ ਮਹੱਤਵਪੂਰਨ ਅਹੁਦੇ ਨੇ ਉਹ ਵੀ ਸਾਰੇ ਪੰਜਾਬੀ ਨਹੀਂ ਹੈਗੇ ਉੱਥੇ, ਚਾਹੇ ਸਟੇਟ ਦੇ ਚੀਫ ਸੈਕਟਰੀ ਆ, ਚਾਹੇ ਸਟੇਟ ਦੇ ਹੋਮ ਸੈਕਟਰੀ ਆ, ਚਾਹੇ ਬਿਊਰੋ ਆਫ ਇਨਵੈਸਟੀਗੇਸ਼ਨ ਆ, ਚਾਹੇ ਵਿਜੀਲੈਂਸ ਆ, ਚਾਹੇ ਇੰਟੈਲੀਜੈਂਸ ਆ, ਚਾਹੇ ਸਟੇਟ ਪੁਲਿਸ ਦੇ ਵਿੱਚ ਆ, ਮਤਲਬ ਜਿਹੜੇ ਮਹੱਤਵਪੂਰਨ ਅਹੁਦੇ ਨੇ ਉੱਥੇ ਪੰਜਾਬੀ ਨਹੀਂ ਹੈ। ਜਾਂ ਤੇ ਪੰਜਾਬ ਦੇ ਵਿੱਚ ਹੁਣ ਪੰਜਾਬੀ ਜਿਹੜੀਆਂ ਵਾ ਅਫਸਰਾਂ ਦੀ ਗਿਣਤੀ ਘੱਟ ਹੋ ਗਈ ਆ, ਇਹ ਵੀ ਵਜ੍ਹਾ ਹੋ ਸਕਦੀ ਆ। ਮਤਲਬ ਇਸ ਟਾਈਮ ਜੇ ਵੀਹ ਬਾਈ ਪ੍ਰਿੰਸੀਪਲ ਸੈਕਟਰੀ ਆ ਜਾਂ ਐਡੀਸ਼ਨਲ ਚੀਫ ਸੈਕਟਰੀ ਦੇ ਅਹੁਦੇ ਨੇ, ਉਹ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਅਫਸਰ ਹੀ ਘੱਟ ਰਹਿ ਗਏ ਨੇ ਪੰਜਾਬੀ। ਤੇ ਚਲੋ ਇੱਕ ਪੰਜਾਬ ਇੱਕ ਸਿੱਖ ਡੋਮੀਨੇਟ ਸਟੇਟ ਹੈ, ਸਿੱਖਾਂ ਦੀ ਤਾਂ ਵੱਖਰੀ ਵਰਕਾ ਹੀ ਪਾੜ ਦੋ ਨਾ, ਆਪਾਂ ਪੰਜਾਬੀਅਤ ਦੇ ਤੌਰ 'ਤੇ ਗੱਲ ਕਰ ਰਹੇ ਨਾ। ਜਦ ਸਟੇਟ ਦੇ ਵਿੱਚ ਪੰਜਾਬੀ ਅਫਸਰ ਘੱਟ ਨੇ, ਜਾਂ ਤੇ ਪੰਜਾਬ ਦੇ ਲੋਕ ਆਈ ਏ ਐਸ ਅਫਸਰ ਬਣਨ, ਆਈ ਪੀ ਐਸ ਅਫਸਰ ਬਣਨ। ਐਰਕੀ ਹਰਿਆਣੇ ਦੇ ਵਿੱਚ ਬੱਤੀ ਕਿ ਤੇਤੀ ਸਿਲੈਕਟ ਹੋਏ ਨੇ, ਜਿਹੜਾ ਹੁਣ ਰਿਜ਼ਲਟ ਆਇਆ, ਪੰਜਾਬ ਤੋਂ ਛੇ ਕਿ ਸੱਤ ਆਏ ਹੈਗੇ ਨੇ। ਠੀਕ ਹੈ ਕਿ ਉਹਨਾਂ ਸਾਰਿਆਂ ਨੂੰ ਪੰਜਾਬ 'ਚ ਨੌਕਰੀ ਨਹੀਂ ਮਿਲਣੀ, ਕਿਉਂਕਿ ਗੌਰਮੈਂਟ ਆਫ ਇੰਡੀਆ ਨੇ ਰੂਲ ਬਣਾਏ ਹੈਗੇ ਨੇ, ਜੇ ਚਾਰ ਪੰਜ ਪੋਸਟਾਂ ਆਉਂਦੀਆਂ ਨੇ ਉਹਦੇ 'ਚ ਦੋ ਬਾਹਰਲੇ ਹੁੰਦੇ, ਦੋ ਅੰਦਰਲੇ ਹੁੰਦੇ, ਕੁਝ ਇੱਦਾਂ ਦੇ ਰੂਲ ਜੇ ਰੈਗੂਲੇਸ਼ਨ ਹੈਗੇ ਨੇ। ਪਰ ਹੁਣ ਇਹ ਦੇਖੋ ਕਰੋਗੇ ਕੀ ਨਾ, ਅਸੀਂ ਪੰਜਾਬੀ ਤੇ ਪੰਜਾਬ ਛੱਡ ਛੱਡ ਕੇ ਕੈਨੇਡਾ ਜਾ ਰਿਹਾ, ਨਾ ਸਾਡੀ ਇੰਡੀਅਨ ਆਰਮੀ ਦੇ ਵਿੱਚ ਹੁਣ ਭਰਤੀ ਹੋ ਰਹੀ ਆ, ਨਾ ਹੀ ਕਰਨਾ ਚਾਹੁੰਦੇ ਆ, ਨਾ ਹੀ ਮਾੜਾ ਕੰਮ ਕਰਨਾ ਚਾਹੁੰਦੇ, ਨਾ ਹੀ ਵੱਡਾ ਕੰਮ। ਵੱਡਾ ਸਾਨੂੰ ਮਿਲੇ ਨਾ, ਮਾੜਾ ਹੀ ਕਰਨਾ ਨਹੀਂ ਚਾਹੁੰਦੇ ਹੈਗੇ। ਤੇ ਉਸੇ ਤਰ੍ਹਾਂ ਜਿਹੜੇ ਸਾਡੇ ਪੁਲਿਸ ਜਾਂ ਹੋਰ, ਹੁਣ ਮੰਨ ਲਓ ਆਪਾਂ ਪਿੱਛੇ ਜੇ ਰੌਲਾ ਤੇ ਪਾਈ ਜਾਂਦੇ ਹੈਗੇ ਆ ਕਿ ਵੈਟਰਨਰੀ ਇੰਸਪੈਕਟਰ ਦੇ ਵਿੱਚ ਵੀ ਹਰਿਆਣਾ ਭਰਤੀ ਹੋ ਗਿਆ, ਯੂਪੀ ਹੋ ਗਿਆ, ਰਾਜਸਥਾਨ ਹੋ ਗਿਆ।
ਜਾਂ ਬਿਜਲੀ ਬੋਰਡ ਦੇ ਵਿੱਚ ਹੋ ਗਿਆ ਜਾਂ ਹੋਰਾਂ ਦੇ ਵਿੱਚ ਹੋ ਗਿਆ। ਗੱਲ ਤੇ ਪੜ੍ਹਾਈਆਂ ਦਾ ਮੁੱਲ ਪੈਂਦੀ ਪੜ੍ਹਾਈਆਂ ਦੇ, ਜਾਂ ਅਸੀਂ ਪੜ੍ਹਨਾ ਸ਼ੁਰੂ ਕਰ ਦੋ। ਅਸੀਂ ਪੜ੍ਹਨਾ ਨਹੀਂ, ਅਸੀਂ ਤਾਂ ਕਿਤਾਬਾਂ ਉਦੋਂ ਪੜ੍ਹਦੇ ਨਾ ਜਦੋਂ ਸਿਰ 'ਤੇ ਰੋਲ ਨੰਬਰ ਆ ਗਿਆ ਕਿ ਅੱਜ ਵੀਹ ਤਰੀਕ ਹੈ, ਹੁਣ ਪੱਚੀ ਤਰੀਕ ਨੂੰ ਟੈਸਟ ਹੈਗਾ ਨਾ। ਜਿੰਨੇ ਮਿਹਨਤਾਂ ਕਰਨੀ ਹੈਗੀ ਉਹਨੇ ਉਹਨੇ ਆ ਕੇ, ਕਿਉਂਕਿ ਇੰਡੀਆ ਇੰਡੀਆ ਦੇ ਵਿੱਚ ਰੂਲ ਕਈ ਸਟੇਟਾਂ ਨੇ ਬਣਾਏ ਨੇ, ਲੇਕਿਨ ਅਸੀਂ ਬਣਾਵਾਂਗੇ ਤੇ ਫਿਰ ਪੰਜਾਬ ਨੂੰ ਵੱਖਵਾਦੀ ਕਹਿਣਗੇ। ਪਰ ਜਾਂ ਤੇ ਪੜ੍ਹਾਈਆਂ ਕਰਨੀਆਂ ਸ਼ੁਰੂ ਕਰ ਦਿਓ। ਹੁਣ ਆਹ ਜਿਹੜਾ ਸਵਾਲ ਹੈ ਪੋਲੀਟੀਕਲ ਤੌਰ 'ਤੇ ਆਪਾਂ ਦੇਖੀਏ ਨਾ, ਜਦੋਂ ਪੋਲੀਟੀਕਲ ਤੌਰ 'ਤੇ ਇਹ ਗੱਲ ਹੋ ਰਹੀ ਆ ਤੇ ਇਹਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਪਊਗਾ। ਠੀਕ ਹੈ ਕਿ ਇਹਨਾਂ ਦੀ ਅੱਜ ਸਰਕਾਰ ਆ, ਪਿੰਡਾਂ ਦੇ ਵਿੱਚੋਂ ਜਦੋਂ ਲੋਕ ਜਾਣਗੇ ਪੁੱਛਣਗੇ ਕਿ ਇਹਨਾਂ 'ਤੇ ਕਿਉਂ ਨਹੀਂ ਭਮੱਕੜ ਤੁਹਾਨੂੰ ਲੱਭੇ ਹੈਗੇ, ਇੱਥੇ ਕਿਉਂ ਨਹੀਂ ਆਪਣੇ ਲੱਭੇ ਹੈਗੇ, ਕੀ ਸਾਡੇ ਕੋਲ ਬਾਹਰਲੇ ਹੀ ਆ? ਜਾਂ ਇਹ ਦੇਖੋ ਕਿ ਜਦੋਂ ਦਿੱਲੀ ਦੇ ਵਿੱਚ aam aadmi party ਦੀ ਸਰਕਾਰ ਸੀ, ਤਿੰਨ ਵਾਰਾਂ ਰਹੀ ਲਗਾਤਾਰ, ਕੀ ਪੰਜਾਬ ਦਾ ਕੋਈ ਬੰਦਾ ਉੱਥੇ ਲਾਇਆ ਸੀ? ਕਦੀ ਪੰਜਾਬ ਦੀ aam aadmi party ਦੇ ਲੀਡਰਾਂ ਨੇ ਗੱਲ ਕੀਤੀ? ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਚਾਹੇ ਉਹ ਸਾਹਿਬ ਸਿੰਘ ਵਰਮਾ ਦੀ ਸੀ, ਚਾਹੇ ਪ੍ਰੋਫੈਸਰ ਮਦਨ ਲਾਲ ਖੁਰਾਣਾ ਦੀ ਸੀ, ਚਾਹੇ ਸੁਸ਼ਮਾ ਸਵਰਾਜ ਜੀ, ਮਤਲਬ ਕਾਂਗਰਸ ਜਾਂ ਬੀਜੇਪੀ ਦੀ ਸਰਕਾਰ ਰਹੀ ਦਿੱਲੀ ਦੇ ਵਿੱਚ, ਹਰ ਸਰਕਾਰ ਦੇ ਵਿੱਚ ਇੱਕ ਸਿੱਖ ਮਿਨਿਸਟਰ ਹੁੰਦਾ ਸੀ। ਇੱਕ ਬੀਜੇਪੀ ਵੱਲੋਂ ਬਾਲੀ ਬਾਲੀ ਸਾਹਿਬ ਹੁੰਦੇ ਸੀ, ਸ਼ਾਇਦ ਉਹ ਇਸ ਦੁਨੀਆ 'ਚ ਹੈ ਕਿ ਨਹੀਂ ਹੈ, ਤੇ ਕਾਂਗਰਸ ਵੱਲੋਂ ਅਰਵਿੰਦਰ ਸਿੰਘ ਲਵਲੀ ਹੁੰਦੇ। ਵਾਜ ਇਹਦੀ ਸਰਕਾਰ ਰਹੀ ਹੈ ਕੇਜਰੀਵਾਲ ਸਾਹਿਬ ਦੀ, ਤਿੰਨ ਟਰਮਾਂ ਰਹੀਆਂ, ਇੱਕ ਦਿਨ ਨਿੰਜਾ ਦੇਣੀ, ਫਿਰ ਲਗਾਤਾਰ ਪੰਜ ਪੰਜ ਸਾਲ ਦੀਆਂ, ਇੱਕ ਵੀ ਜਿਹੜਾ ਮਿਨਿਸਟਰ ਸਰਦਾਰ ਨਹੀਂ ਲਾਇਆ। ਹੁਣ ਉੱਥੇ ਬੀਜੇਪੀ ਸਰਕਾਰ ਬਣ ਗਈ, ਮਨਜਿੰਦਰ ਸਿੰਘ ਸਿਰਸਾ ਕੈਬਨਿਟ ਮਿਨਿਸਟਰ। ਜਾਂ ਤੇ ਪੰਜਾਬ ਜਦੋਂ ਉੱਥੇ ਸਰਕਾਰ ਸੀ aam aadmi party ਦੀ, ਪੰਜਾਬ ਤੋਂ ਇੱਕ ਬੰਦਾ ਵੀ ਨਹੀਂ ਲਾਇਆ। ਐਮਪੀ ਤਿੰਨ ਉੱਥੋਂ ਜਾਂਦੇ ਰਹਿ ਗਏ, ਪੰਜਾਬ ਤੋਂ ਇੱਕ ਵੀ ਨਹੀਂ ਗਿਆ। ਹੁਣ ਇਹ ਜਿਹੜੀ ਸਥਿਤੀ ਆ ਗਈ ਹੈ, ਇਸ ਕਰਕੇ ਜਿਹੜੇ ਵਿਰੋਧੀਆਂ ਦੇ ਨਿਸ਼ਾਨੇ ਤੇ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ, ਕਿਉਂਕਿ ਦਸਤਖਤ ਦਸਤਖਤ ਉਹਨਾਂ ਦੇ ਨੇ, ਉਹਨਾਂ ਹੀ ਚੇਅਰਮੈਨੀਆਂ ਡਾਇਰੈਕਟਰ ਵੰਡਣੇ ਹੈਗੇ ਨੇ, ਇਸ ਕਰਕੇ ਵਿਰੋਧੀਆਂ ਦਾ ਰੋਸਾ ਸਹੀ ਆ, ਪਰ ਸਰਕਾਰ ਨੂੰ ਦੇਖਣਾ ਚਾਹੀਦਾ ਕਿ ਕੀ ਸਾਡੇ ਕੋਲ ਪੰਜਾਬ 'ਚ ਕਾਬਲ ਲੋਕ ਨਹੀਂ ਹੈ? ਜੇ ਨਹੀਂ ਹੈ ਤਾਂ ਫਿਰ ਲਾ ਲੈਣੇ ਚਾਹੀਦੇ ਹੈਗੇ ਨੇ ਪੰਜਾਬ। ਪਰ ਐਡੀ ਵੀ ਨਹੀਂ ਗੱਲ ਹੈਗੀ, ਸਾਡੇ ਯੂਨੀਵਰਸਿਟੀਆਂ ਨੇ, ਐਡੀਆਂ ਐਡੀਆਂ ਵੱਡੀਆਂ ਯੂਨੀਵਰਸਿਟੀਆਂ, ਐਡੇ ਵੱਡੇ ਲੋਕ ਨੇ, ਉਹਨਾਂ ਨੂੰ ਪੋਲੀਟੀਕਲ ਤੌਰ 'ਤੇ ਐਡਜਸਟਮੈਂਟ ਕਰਨੀ ਚਾਹੀਦੀ ਹੈ। ਵਿਰੋਧੀਆਂ ਦੇ ਦਿਲ ਕੀ ਟੁੱਟਣੇ ਉਹਨਾਂ ਵਾਸਤੇ ਇੱਕ ਵੱਡਾ ਮੁੱਦਾ, ਪਰ aam aadmi party ਦੇ ਵਰਕਰ ਜਾਂ ਭਮੱਕੜ ਉਹਨਾਂ ਦੇ ਦਿਲ ਜ਼ਰੂਰ ਟੁੱਟੇ ਹੈਗੇ ਨੇ।